ਜੀ ਬਈ ਕਿਨੋਂ ਆ ਜੀ ਆਪਣਾ ਸਾਰਾ ਆਪਣੀ ਕੀ ਹੈਗਾ ਇੱਥੇ ਕੀ ਕਰ ਰਹੇ ਹੋ ਤੁਸੀਂ ਸਾਰਾ ਇੰਤਮਾ ਹੈ ਹੁੰਦੇ ਦੁਕਾਨ ਹੁੰਦਾ ਚੱਲ ਗਿਆ ਵਾ ਕਿਸ ਚੀਜ਼ ਦੀ ਦੁਕਾਨ ਹੈ ਬੰਦੀ ਰਹਿੰਦੇ ਲਾ ਕੇ ਕੰਮ ਕਰਦੇ ਤੁਸੀਂ ਇੱਥੇ ਕੰਮ ਨਹੀਂ ਕਰਦੇ ਫੋਨ ਕਰਦਾ ਕੰਮ ਇੱਥੇ ਚੱਲ ਗਿਆ ਮੁੰਡਾ ਬਾਹਰ ਕਿਹਨਾ ਆਉਦਾ ਦਾ ਜੀਤੀ ਕਹਿੰਦੇ ਤੁਸੀਂ ਇੱਥੇ ਲਾਟਰੀ ਪਾਣਾ ਹੈ ਹਾਂ ਜੀ ਆਇਆ ਕਿਹੜਾ ਬਿੰਡ ਤੁਹਾਡਾ ਬਿੰਡ ਤੁਹਾਡਾ ਪਠਾਨਕੋਟੋਂ ਇੱਥੇ ਆਏ ਲਾਟਰੀ ਪਾਣਦੇ ਹਾਂ ਕੀ ਗੱਲ ਉੱਥੇ ਲਾਟਰੀ ਸਟਾਲ ਨਹੀਂ ਹੈ ਜੇ ਨੰਬਰ ਨੰਗਾ ਦੇ ਕੰਪਲੇਟ ਦੇ ਸਾਰੇ ਸਾਥ ਨਾਲ ਲੱਗਦਾ ਹੁੰਦਾ ਕਿਆ ਇਹ ਜਿਹੜੀ ਲਾਟਰੀ ਇੱਥੇ ਚੱਲਦੀ ਹੈ ਕੀ ਲੱਗਦਾ ਜੀ ਜਾਇਜ਼ ਹੈ ਜਾਂ ਅਵੈਦ ਹੈ ਚੱਲ ਰਹੀ ਹੈ ਪਰ ਇਹ ਸਾਨੂੰ ਨਹੀਂ ਪਤਾ ਇਹਨਾਂ ਨੂੰ ਚਾਰਟ ਲਾਏ ਨੇ ਫਿਰ ਦੇਖਿਆ ਨੰਬਰ ਵੀ ਲੱਗੇ ਨੇ ਮੱਛਾ ਜੀ ਜਾਈਂ ਤੇ ਤਾਹੇ ਆ ਗਏ ਭੁੱਲੇ ਕੱਢੇ 50 ਜਗਤ ਕਿ ਅਕੀਸਾ ਦਾ ਰੇਲਤੀ ਕਿ ਐਸਾ ਕੀ ਕੀ ਕਾਰਵਾਈ ਕੀਤੀ ਗਈ ਜੀ ਦੋਦੇ ਮੰਨ ਜੋ ਕੇ ਐਸਐਸਪੀ ਸੁਹੇਲ ਮਿਰਜ਼ੀ ਆਈਪੀਐਸ ਜਿਨ੍ਹਾਂ ਨੇ ਨਸ਼ਾ ਹੋਇਆ ਜੂਆ ਦਰਾਸਟਾ ਹੋਇਆ ਇਹਨਾਂ ਦੀ ਇਹਨਾਂ ਲੰਮਤਾਂ ਨੂੰ ਖਤਮ ਕਰਨ ਦਾ ਜਿਹੜਾ ਤਿਆਰ ਕੀਤਾ ਹੋਇਆ ਉਹਦੇ ਚਲਦਿਆਂ ਕੱਲ ਥਾਣਾ ਸਦਰ ਦੀ ਪੁਲਿਸ ਨੇ ਆਪਣਾ ਰੇਡ ਕੀਤਾ ਜਿਹੜੇ ਅਵੇਦ ਜਿਹੜੇ ਲਾਟਰੀ ਸਟਾਲ ਸੀ ਉੱਥੇ ਉਹਨਾਂ ਤੇ ਰੇਡ ਕੀਤਾ ਉਤੋਂ ਦੋ ਬੰਦਿਆਂ ਦੀ ਅਰੈਸਟ ਕੀਤੀ ਆ ਤੇ ਜਿਹੜੇ ਉੱਥੇ ਉਹ ਜਿਹੜਾ ਉੱਥੇ ਦੜਾ ਸੱਟਾ ਚੱਲਦਾ ਸੀ ਇੱਕ ਪਰਚੀ ਦੇ ਨਾਲ ਜਿਹੜਾ ਦੜਾ ਦੜਾ ਸੱਟਾ ਚੱਲਦਾ ਸੀ ਉਹ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਹੋਰ ਵੀ ਜਿਹੜਾ ਮੈਂ ਬਾਕੀ ਵੀ ਜਿਹੜਾ ਜੇ ਕੋਈ ਇਦਾਂ ਦਾ ਕੰਮ ਕਰਦਾ ਤੇ ਉਹਨੂੰ ਸਕੇਤ ਕਰਦਾ ਕਿ ਉਹ ਬਾਜ਼ਾਰਾਂ ਨੇਕਤਮਾਂ ਦੀ ਖੈਰ ਨਹੀਂ ਸੋ ਜਿਹੜਾ ਸਤਾਨੀ ਅਨਸਰਾ ਉਹਨਾਂ ਨੇ ਕੀ ਮੈਸੇਜ ਅਗੇ ਦਿੱਤਾ ਗੁਰਪ੍ਰਧਾਨ ਕੋਲ ਸਰ ਸਤਾਨੀ ਮੈਂ ਅਨਸਰ ਨੂੰ ਮੈਂ ਹੀ ਆਪਣਾ ਮੈਸੇਜ ਦੇਣਾ ਚਾਹੁੰਦਾ ਕਿ ਉਹ ਜਿਹੜੇ ਆਪਣਾ ਗੈਰ ਕਾਨੂੰਨੀ ਗਤੀਵਿਧੀਆਂ ਬੰਦ ਕਰਦਣ ਨਹੀਂ ਤਾ ਉਹਨਾਂ ਦੇ ਸਖਤ ਕਾਨੂੰਨ ਸਖਤ ਕਰਕੇ ਕੀਤੀ ਜਾਵੇ ਸਰ ਜਿਵੇਂ ਕਿ ਸਾਡੇ ਆਮ ਪਬਲਿਕ ਹੈ ਉਹਨਾਂ ਨੂੰ ਵੀ ਕੋਈ ਮੈਸੇਜ ਹੈ ਉਹ ਆਪਣਾ ਦੱਸੋਗੇ ਆਪ ਪਬਲਿਕ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਆਪਣਾ ਨਸ਼ਾ ਵੇਚਦੇ ਆ ਉਹਨਾਂ ਬਾਰੇ ਸਾਨੂੰ ਇਨਫਰਮੇਸ਼ਨ ਦੇਣ ਅਤੇ ਜਿਹੜੇ ਜਿਹੜੇ ਕੋਈ ਨਸ਼ਾ ਪੀਂਦੇ ਆ ਉਹਨਾਂ ਬਾਰੇ ਸਾਨੂੰ ਦੱਸਣ ਅਸੀਂ ਉਹਨਾਂ ਦਾ ਆਪਣਾ ਸਰਕਾਰੀ ਖਾਤੇ ਦੇ ਵਿੱਚ ਇਲਾਜ ਕਰਾ ਕੇ ਸਰਕਾਰੀ ਹਸਪਤਲ ਕਰਾ ਕੇ ਉਹਨਾਂ ਦਾ ਇਲਾਜ ਕਰਾਈਏ ਸਰ ਜਿਵੇਂ ਕਿ ਪੁਲਿਸ ਨੂੰ ਤਲਾਹ ਦੇਣਾ ਹੈ ਕਿ ਨਾਮ ਗੁਪਤ ਰੱਖੇ ਜਾਣਗੇ ਜਿਹੜਾ ਕੋਈ ਵੀ ਆਪਣਾ ਸਾਨੂੰ ਤਲਾਹ ਦੇਵੇਗਾ ਉਹਦਾ ਨਾਮ ਪੂਰਨ ਤੌਰ ਤੇ ਗੁਪਤ ਰੱਖਿਆ ਜਾਵੇਗਾ